ਹਾਂਜੀ, ਗੁੱਡ ਈਵਨਿੰਗ, ਸਤਿ ਸ਼੍ਰੀ ਅਕਾਲ। ਮਾਡਰਨ ਫੈਸ਼ਨ ਪੇਜ ਤੇ ਤੁਹਾਡਾ ਫੇਰ ਤੋਂ ਸਵਾਗਤ ਹੈ ਇੱਕ ਵਾਰੀ। ਅੱਜ ਤੁਹਾਡੇ ਲਈ ਕੁਝ ਡਿਫਰੈਂਟ ਜਿਹੇ ਕਨਸੈਪਟ, ਬਹੁਤ ਘੱਟ ਰੇਟਾਂ ਦੇ, ਬਹੁਤ ਹੀ ਸਸਤੇ ਬਾਜ਼ਾਰ ਨਾਲੋਂ ਤੇ ਬਿਲਕੁਲ ਨਿਊ ਡਿਜ਼ਾਈਨ ਤੇ ਵਿਦ ਨਿਊ ਸਟੱਫ ਆਉਣਗੇ। ਵਿਚਿੱਤਰਾ ਸਟੱਫ ਲਾ ਲਓ, ਸ਼ਿਮਰ ਲਾ ਲਓ, ਜਿਵੇਂ ਮਰਜ਼ੀ ਕਹਿ ਲਓ, ਪਰ ਇਸ ਟਾਈਮ ਸਾਡੇ ਕੋਲ ਸਭ ਤੋਂ ਜ਼ਿਆਦਾ ਟ੍ਰੈਂਡਿੰਗ 'ਚ ਹੈ ਜੀ ਇਹ। ਹੁਣ ਜਿਵੇਂ ਸਾਡਾ ਆਰਟੀਕਲ ਆ ਰਿਹਾ, ਬਹੁਤ ਵਧੀਆ ਵਰਕ ਹੈ। ਵਰਕ ਚੈੱਕ ਕਰ ਸਕਦੇ ਹੋ ਕਿੰਨਾ ਸਫਾਈ 'ਚ ਹੋਇਆ ਹੋਇਆ। ਨਾਲ ਦੁਪੱਟਾ ਵੀ ਫੋਰ ਸਾਈਡ ਦੁਪੱਟਾ ਵਰਕ ਆਊਗਾ। ਸਿਰਫ ਤੇ ਸਿਰਫ 845 ਰੁਪਏ ਦਾ ਰੇਟ ਹੈ ਜੀ। ਚਲੋ ਵੀ ਨੈਕਸਟ ਆਰਟੀਕਲ। ਕੋਈ 1000 ਨਹੀਂ, ਕੋਈ 1200 ਨਹੀਂ, ਕੋਈ 1500 ਨਹੀਂ। ਹੁਣ ਇੱਕ ਆਰਟੀਕਲ ਹੈ ਜੀ, ਦੇਖੋ ਕਲਰ, ਇਹ ਤੁਹਾਨੂੰ 8 ਕਲਰ ਦੇ ਦੂੰ, ਚਾਰ ਲਾਈਟ, ਚਾਰ ਡਾਰਕ, ਤੇ ਕੁਆਂਟੀਟੀ 'ਚ ਜਿੰਨਾ ਮਰਜ਼ੀ ਮਾਲ ਲੈ ਲਓ ਜੀ। ਇਹ ਕੀ ਰੇਂਜ ਦਾ ਵੀ? 8 7 895, 895 ਜੀ। ਚਲੋ ਵੀ ਨੈਕਸਟ। ਹੁਣ ਇੱਕ ਆਹ ਨਵਾਂ ਬੇਸ ਆ ਰਿਹਾ ਜੀ, ਚਾਕਲੇਟ ਬੇਸ। ਮਸਲੀਨ ਪਹਿਲਾਂ ਆਉਂਦੀ ਸੀਗੀ, ਮਸਲੀਨ ਤੋਂ ਬਹੁਤ ਹਟ ਕੇ ਹੈ ਜੀ। ਤੁਸੀਂ ਚੰਗੀ ਤਰ੍ਹਾਂ ਚੈੱਕ ਕਰੋਗੇ, ਵਿੱਚ ਸੈਲਫ ਲਾਈਨਿੰਗ ਆ ਰਹੀ ਵਿੱਚ ਵਿੱਚ, ਤੇ ਵਰਕ ਚੈੱਕ ਕਰੋ ਕਿੰਨਾ ਪ੍ਰੀਮੀਅਮ ਹੈ। ਉੱਪਰ ਤੱਕ ਵਰਕ ਜਾਂਦਾ ਜੀ, ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ। ਨਾਲ ਦੁਪੱਟਾ ਵਰਕ ਤੇ ਆਊਗਾ, ਪਿਓਰ ਵਿਸਕੋਸ ਦਾ ਜੀ। ਕੀ ਰੇਟ ਆ ਬਈ ਇਹਦਾ? 1195 ਰੁਪਏ ਜੀ। ਚੱਲ ਵੀ ਨੈਕਸਟ। ਲਓ ਜੀ, ਇਹ ਵੀ ਸੇਮ ਬਚਿੱਤਰਾ ਬੇਸ ਤੇ ਆਏਗਾ। ਬਹੁਤ ਸੋਹਣਾ ਆਰਟੀਕਲ ਹੈ, ਬਹੁਤ ਟ੍ਰੈਂਡਿੰਗ ਹੈ। ਵਰਕ ਚੈੱਕ ਕਰੋ ਕਿੰਨਾ ਪ੍ਰੀਮੀਅਮ ਹੈ। ਲਓ, ਨਾਲ ਹੈਂਡ ਦਾ ਕੰਮ ਹੋਇਆ ਹੋਇਆ ਪ੍ਰੋਪਰ। ਕੀ ਰੇਂਜ ਹੈ ਵੀ ਇਹਦੀ? 1145 ਜੀ। ਚੱਲ ਵੀ ਨੈਕਸਟ। ਇੱਕ ਆ ਰਹੀ ਜੀ ਕ੍ਰਾਸ ਸਿਲਕ, ਬਹੁਤ ਟ੍ਰੈਂਡਿੰਗ ਹੈ ਸਾਡੇ ਕੋਲੇ, ਬਹੁਤ ਜ਼ਿਆਦਾ। ਆਹ ਵਰਕ ਚੈੱਕ ਕਰੋ, ਸਾਰਾ ਸੀਕੁਐਂਸ ਦਾ ਕੰਮ ਹੋਇਆ ਹੋਇਆ, ਨਾਲ ਦੁਪੱਟਾ ਫੋਰ ਸਾਈਡ। ਦੁਪੱਟਾ ਖੋਲ ਕੇ ਦਿਖਾ ਵੀ ਇਹਦਾ, ਬਹੁਤ ਸ਼ਾਨਦਾਰ ਹੈ। ਚਾਰ ਚਾਰ ਕਲਰ ਦਾ ਹੋਇਆ। ਆਹ ਦੇਖੋ ਦੁਪੱਟਾ ਦੇਖੋ ਜੀ। ਚਲੋ ਵੀ, ਬਹੁਤ ਸੋਹਣਾ ਆਰਟੀਕਲ ਹੈ। ਚਲੋ ਨੈਕਸਟ, ਚਾਰ ਕਲਰ ਆਣਗੇ ਇੱਥੇ, ਦੋ ਡਿਜ਼ਾਈਨ ਆਣਗੇ ਜੀ। ਇਹ ਹੈਗਾ ਕੀ ਰੇਂਜ ਸੀ? 1495, 1595 ਜੀ।
1595।
ਲਓ ਜੀ, ਇੱਕ ਆਰਟੀਕਲ ਆ ਗਿਆ ਸਾਡਾ, ਨਿਊ ਬੇਸ ਤੇ ਆਇਆ, ਮੰਡੂਕ ਬੇਸ ਤੇ ਆਊਗਾ ਜੀ। ਬੇਸ ਚੈੱਕ ਕਰੋ ਤੁਸੀਂ, ਸ਼ਿਮਰ ਵਾਂਗੂ ਹਲਕੀ ਹਲਕੀ ਥ੍ਰੈਡ ਸ਼ੋ ਨੂੰ ਸ਼ੋ ਹੋ ਰਹੀ ਹੋਊਗੀ, ਸ਼ਾਈਨਿੰਗ ਬੇਸ ਤੇ ਸਟੱਫ ਹੈ। ਨਾਲ ਹੀ ਹੈਂਡ ਦਾ ਕੰਮ ਹੋਇਆ ਹੋਇਆ ਸਾਰਾ, ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ। ਨਾਲ ਦੁਪੱਟਾ ਆਏਗਾ। ਇਹ ਵੀ ਤੁਹਾਨੂੰ 1495 ਦੀ ਰੇਂਜ 'ਚ ਹੀ ਹੈਗਾ। ਬਹੁਤ ਸੋਹਣਾ ਆਰਟੀਕਲ ਹੈ। ਐਦਾਂ ਦੇ ਆਰਟੀਕਲ ਲੈਣ ਲਈ ਜਰੂਰ ਵਿਜ਼ਿਟ ਕਰੋ modern fashion road, truck union road ਜੀ, ਪੰਪ ਦੇ ਬਿਲਕੁਲ ਹੀ ਨਾਲ, ਮੌੜ ਮੰਡੀ। Thank you so much.